ਹਾਂਜੀ, welcome back my YouTube channel Veerpal vlog. ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਘਰਾਂ 'ਚ ਸਵਸਥ ਰਹੋ ਜੀ ਤੇ ਠੀਕ ਠਾਕ ਰਹੋ। ਤੇ ਕੀ ਕਹਿ ਸਕਦੇ ਆ, ਠੀਕ ਠਾਕ ਤਾਂ ਹਨਾ ਮੁਸ਼ਕਲ ਦੇ ਨਾਲ ਹੀ ਆ ਹਨਾ। ਵਾਹਿਗੁਰੂ ਜੀ ਸਾਰੇ ਪਾਸੇ ਫਿਰ ਵੀ ਮਿਹਰ ਕਰੇ। ਮੀਂਹ ਦੇ ਨਾਲ ਦੇਖੋ ਕਿੰਨੇ ਨੁਕਸਾਨ ਹੈ, ਕਿੰਨਾ ਬੁਰਾ ਹਾਲ ਹੋਇਆ ਨਾ। ਪਸ਼ੂਆਂ ਦੇ ਪਸ਼ੂ ਰੁੜ ਗਏ, ਮਤਲਬ ਘਰਾਂ ਦੇ ਘਰ ਡੁੱਬ ਗਏ, ਜੀਆਂ ਦਾ ਵੀ ਕਿੰਨਾ ਨੁਕਸਾਨ ਹੋਇਆ, ਜਾਨ ਮਾਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਮੇਰਾ ਇਹ ਵਲੋਗ ਬਣਾਉਣ ਦਾ ਇਹੀ ਰੀਜਨ ਸੀ ਇੱਕ ਕਿ ਮੈਂ ਬਹੁਤ ਦਿਨਾਂ ਦੀਆਂ, ਵੇਖ ਲਓ ਕਿੰਨੇ ਦਿਨ ਹੋ ਗਏ, ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਘਰਾਂ ਦੇ ਛੱਤਾਂ ਚੋਈ ਜਾਂਦੀਆਂ, ਕਈਆਂ ਦੇ ਤਾਂ ਛੱਤਾਂ ਡਿੱਗ ਵੀ ਪਈਆਂ, ਕਈਆਂ ਦੇ ਮਤਲਬ ਉੱਤੇ ਸੁੱਤੇ ਪਿਆਂ ਦੇ ਵਿਚਾਰਿਆਂ ਦੇ, ਜਿਹਨਾਂ ਦੇ ਛੱਤਾਂ ਖਰਾਬ ਸੀਗੀਆਂ, ਮਤਲਬ ਟਾਈਲਾਂ ਵਾਲੀਆਂ ਜਿਹੜੀਆਂ ਸੀਗੀਆਂ ਛੱਤਾਂ, ਉਹਨਾਂ ਦੇ ਉੱਤੇ ਡਿੱਗ ਪਈਆਂ ਤੇ ਮਰ ਵੀ ਗਏ ਆ ਕਈ ਲੋਕ ਤਾਂ ਹਨਾ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਤਾਂ ਬਸ ਇਹੀ ਆ, ਸਾਰੇ ਜਣੇ ਰਲ ਮਿਲ ਕੇ ਵਾਹਿਗੁਰੂ ਦੇ ਅੱਗੇ ਬੇਨਤੀ ਅਰਦਾਸ ਕਰੀਏ ਕਿ ਪਰਮਾਤਮਾ ਜੀ ਮੀਂਹ ਨਾ ਪਾਓ, ਬਸ ਕਿਰਪਾ ਕਰੋ, ਮਿਹਰ ਕਰੋ ਸਾਰਿਆਂ ਦੇ ਉੱਤੇ। ਤੇ ਜਿੱਥੇ ਜਿੱਥੇ ਪਾਣੀ ਆਇਆ ਉਹਨਾਂ ਦਾ ਕੀ ਹਾਲ ਹੋਊਗਾ ਨਾ, ਜਿਨ੍ਹਾਂ ਦੇ ਘਰਾਂ ਦੇ ਘਰ ਡੁੱਬ ਗਏ ਵਿਚਾਰੇ, ਕੋਠਿਆਂ ਦੇ ਉੱਤੇ, ਛੱਤਾਂ ਦੇ ਉੱਤੇ ਤਰਪਾਲਾਂ ਪਾ ਕੇ ਰਹਿੰਦੇ ਪਏ ਆ, ਬਹੁਤ ਬੁਰਾ ਹਾਲ ਆ। ਬਸ ਇਹੀ ਆ ਵੀ ਵਾਹਿਗੁਰੂ ਜੀ ਮਿਹਰ ਕਰੇ। ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ, ਜਾਣੀ ਦੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਹੇ ਵਾਹਿਗੁਰੂ ਜੀ, ਸਾਰਿਆਂ ਦੇ ਕਿਰਪਾ ਕਰੋ, ਮਿਹਰ ਕਰੋ। ਤੇ ਬਸ ਸਾਰੇ ਜਣੇ ਆਪਾਂ ਰਲ ਮਿਲ ਕੇ ਬੇਨਤੀ ਅਰਦਾਸ ਕਰੀਏ ਕਿ ਵਾਹਿਗੁਰੂ ਜੀ ਬਸ ਹੁਣ ਤਾਂ ਕਿਰਪਾ ਕਰੋ। ਤੇ ਬਹੁਤ ਜਿਹੜੇ ਵੀਰ ਭਰਾ ਮਤਲਬ ਸੇਵਾ ਦੇ ਲਈ ਅੱਗੇ ਜਾਂਦੇ ਆ, ਕਈ ਪੱਠੇ ਲੈ ਕੇ ਜਾਂਦੇ, ਕਈ ਦਾਣਾ ਲੈ ਕੇ ਜਾਂਦੇ ਆ, ਕਈ ਖਾਣ ਪੀਣ ਨਾਲ ਜਿਵੇਂ ਰਾਸ਼ਨ ਪਾਣੀ, ਦੁੱਧ, ਸਾਰਾ ਕੁਛ। ਪਰਮਾਤਮਾ ਉਹਨਾਂ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ੇ, ਉਹਨਾਂ ਦੀ ਲੰਮੀਆਂ ਉਮਰਾਂ ਕਰੇ, ਉਹਨਾਂ ਦੇ ਕਮਾਈਆਂ 'ਚ ਵਾਧਾ ਕਰੇ। ਜਿਹੜੇ ਬਾਹਰੋਂ ਵੀ ਮਤਲਬ ਭੈਣ ਤੇ ਭਰਾ ਜਿਹੜੇ ਕਿ ਬਾਹਰੋਂ ਵੀ ਬਹੁਤ ਜ਼ਿਆਦਾ ਪੈਸਾ ਭੇਜਦੇ ਪਏ ਆ ਕਿ ਹਾਂ ਤੁਸੀਂ ਰਾਸ਼ਨ ਪਾਣੀ ਦੀ ਟੈਨਸ਼ਨ ਨਾ ਲਓ, ਤੁਸੀਂ ਜਿੱਥੋਂ ਤੱਕ ਮਤਲਬ ਤੁਹਾਨੂੰ ਪਤਾ ਲੱਗਦਾ ਰਾਸ਼ਨ ਪਾਣੀ ਉੱਥੋਂ ਤੱਕ ਪਹੁੰਚਦਾ ਕਰੋ ਵੀ ਪੈਸੇ ਦੀ ਟੈਨਸ਼ਨ ਨਾ ਲਓ। ਬਹੁਤ ਮਤਲਬ ਵਾਹਿਗੁਰੂ ਜੀ ਉਹਨਾਂ ਦੀ ਵੀ ਕਿਰਪਾ ਕਰਨ, ਉਹਨਾਂ ਦੇ ਵੀ ਕਮਾਈਆਂ 'ਤੇ ਵਾਧਾ ਕਰਨ, ਉਹਨਾਂ ਦੇ ਜੀਆਂ ਦੇ ਘਰਾਂ ਦੇ ਵਿੱਚ ਸਾਰੇ ਸੁੱਖ ਸ਼ਾਂਤੀ ਬਣਾ ਕੇ ਰੱਖੇ ਵਾਹਿਗੁਰੂ ਜੀ। ਆਪਾਂ ਇਹੀ ਬੇਨਤੀ ਅਰਦਾਸ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਬਹੁਤ ਜ਼ਿਆਦਾ ਹੌਸਲਾ ਦਿੱਤਾ ਤੇ ਜਿਹੜੇ ਮਤਲਬ ਬਹੁਤ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ ਵਾਹਿਗੁਰੂ ਜੀ। ਜਿਹੜੇ ਇਹ ਚੀਜ਼ ਇਹ ਕਹਿੰਦੇ ਕਿ ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ, ਤੁਸੀਂ ਰਾਸ਼ਨ ਪਾਣੀ ਜਿੱਥੋਂ ਤੱਕ ਹੋ ਸਕਦਾ, ਜਿਵੇਂ ਜਿਵੇਂ ਪਤਾ ਲੱਗਦਾ ਉੱਥੇ ਪਹੁੰਚਾਓ ਹਨਾ, ਅਗਲੇ ਜਿਹੜੇ ਵਿਚਾਰੇ ਔਖੇ ਆ। ਤੇ ਮਿਹਰ ਕਰਨ ਸਾਰਿਆਂ ਤੇ, ਕਿਰਪਾ ਕਰਨ ਵਾਹਿਗੁਰੂ ਜੀ। ਹੁਣ ਤਾਂ ਬਹੁਤ ਦਿਨ ਹੋ ਗਏ, ਸਾਰਿਆਂ ਦੇ ਛੱਤਾਂ ਚੋਂਦੀਆਂ ਪਈਆਂ ਵਾ, ਬਹੁਤ ਬੁਰਾ ਹਾਲ ਆ ਹਨਾ। ਮਿਹਰ ਕਿਰਪਾ ਕਰਨ ਵਾਹਿਗੁਰੂ ਜੀ। ਆਹ ਦੇਖੋ ਜੀ, ਮੇਰੀ ਕੁੜੀ ਕਿੰਨੀ ਸਿਆਣੀ ਆ, ਕੰਮ ਕਰਦੀ ਪਈ ਆ। ਦੇਖੋ ਜੀ, ਇੰਨੇ ਭਾਂਡੇ ਸੀਗੇ ਜਿਹੜੇ ਕਿ ਹੁਣ ਇਹ ਮਾਂਜ ਕੇ ਤੇ ਧੋ ਕੇ ਹਟੀ ਆ, ਤੇ ਹੁਣ ਇਹ ਸਾਰੇ ਪਾਸੇ ਜਿਹੜਾ ਪਾਣੀ ਡੁੱਲਿਆ ਉਹ ਉਹਨੂੰ ਸਾਫ਼ ਕਰਦੀ ਪਈ ਆ। ਤੇ ਰਸੋਈ ਦਾ ਸਾਡੀ ਦਾ ਹਾਲ ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲ ਬਣਿਆ ਪਿਆ। ਥੱਲੇ ਵੀ ਵੈਸੇ ਤਾਂ ਪੋਚਾ ਡੇਲੀ ਲਾਉਂਦੇ ਆ, ਪਰ ਫਿਰ ਵੀ ਸਲਾਬ ਜਿਹਦੇ ਨਾਲ ਨਾ ਅੰਦਰੋਂ ਸਮੈਲ ਜੀ ਵੀ ਹੋਰ ਹੀ ਬੁਰੀ ਜੀ ਆ ਰਹੀ ਆ। ਤੇ ਛੱਤਾਂ ਦੇ ਸਾਈਡਾਂ ਸਾਈਡਾਂ ਦੇ ਕੰਧਾਂ ਦੇ ਨਾਲ ਨਾਲ ਸਾਰੇ ਪਾਸੇ ਸੀਲਿੰਗ ਚੜੀ ਹੋਈ ਆ ਸਲਾਬ। ਉਹ ਦੇਖ ਲਓ ਜੀ, ਸਾਡੀਆਂ ਛੱਤਾਂ ਕਿਵੇਂ ਗਿੱਲੀਆਂ ਹੋਈਆਂ ਪਈਆਂ ਵਾ ਤੇ ਕੰਧਾਂ ਦੇ ਨਾਲ ਨਾਲ ਸਲਾਬ ਹੋਈ ਪਈ ਉਧਰ, ਉਹ ਦੇਖ ਲਓ ਉੱਥੇ ਆ। ਤੇ ਹੋਰ ਦਿਖਾਉਂਦੇ ਆ ਤੁਹਾਨੂੰ, ਮੀਂਹ ਦੇ ਨਾਲ ਨਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਵਾ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਕੀ ਦੱਸੀਏ। ਨਾ ਕੋਈ ਕੱਪੜੇ ਧੋਤੇ ਜਾਂਦੇ, ਕੋਈ ਕੰਮ ਨਹੀਂ ਨਿਬੜਦਾ, ਕੁਛ ਨਹੀਂ ਹੁੰਦਾ ਗਾ। ਆਹ ਦੇਖੋ ਜੀ, ਇੱਧਰ ਚਾਨਣ ਪੈ ਰਿਹਾ, ਉਹ ਵਾਲੀ ਛੱਤ ਮਤਲਬ ਕੰਧ ਜਿਹੜੀ ਸਾਰੀ ਗਿੱਲੀ ਆ, ਤੇ ਇੱਧਰ ਤਾਂ ਚਲੋ ਬਚਾਅ ਵਾ ਕਿਉਂਕਿ ਇਹ ਇੱਧਰ ਬਚਾਅ ਆ। ਤੇ ਆਪਾਂ ਹੋਰ ਤੁਹਾਨੂੰ ਦਿਖਾਉਂਦੇ ਆ।
ਆਹ ਤੁਸੀਂ ਸਾਡਾ ਰੂਮ ਹਾਂ ਦਿਖਾ ਨਹੀਂ ਸਕਦੇ ਕਿਉਂਕਿ ਹਨੇਰਾ, ਇੱਧਰ ਲਾਈਟ ਹੋ ਗਈ ਖਰਾਬ। ਤੇ ਆਹ ਦੇਖੋ ਜੀ, ਪੌੜੀਆਂ ਕੋਲੋਂ ਸਾਡੇ ਸਾਰੇ ਇਹਨਾਂ ਮਤਲਬ ਸਲਾਬ ਆ ਕੇ ਤੇ ਛੱਤ ਨਾ ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਇੱਕ ਮਿੰਟ, ਆਹ ਦੇਖੋ ਜੀ, ਇਹ ਸਾਰੇ ਸਲਾਬ ਆਈ ਪਈ ਜਿੱਥੇ ਕਾਲਾ ਕਾਲਾ ਹੋਇਆ ਪਿਆ ਵਾ, ਸਾਰੇ ਸਲਾਬ ਆਈ ਪਈ ਉਧਰ ਕੰਧ ਦੇ ਨਾਲ ਨਾਲ, ਜਿੱਥੇ ਜਿੱਥੇ ਗਿੱਲਾ ਉੱਪਰ ਹੋਣੀ ਨੀਚੇ ਜਿੱਥੇ ਜਿੱਥੇ ਆਹ ਵਾਲੀ ਚੀਜ਼ ਆ, ਇੱਥੇ ਸਾਰੇ ਸਲਾਬ ਆਈ ਪਈ ਆ ਤੇ ਬਹੁਤ ਹੀ ਜ਼ਿਆਦਾ ਜਾਣੀ। ਹਾਂਜੀ, ਆਹ ਦੇਖੋ ਜੀ, ਇਹ ਸਾਡੇ ਭਾਪੇ ਦਾ ਕਮਰਾ ਤੇ ਆਹ ਦੇਖੋ ਛੱਤ ਦੇ ਨਾਲ ਨਾਲ ਕਿਵੇਂ ਸਲਾਬ ਆਈ ਪਈ ਆ। ਬਹੁਤ ਬੁਰਾ ਹਾਲ ਆ ਜੀ, ਲੈਂਟਰ ਨੂੰ ਵੀ ਨੁਕਸਾਨ ਆ, ਕੰਧਾਂ ਨੂੰ ਵੀ ਨੁਕਸਾਨ ਆ। ਬਸ ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ ਵਾਹਿਗੁਰੂ ਜੀ।
ਹਾਂਜੀ, ਆ ਮੇਰੀ ਮੰਮੀ ਦੀ ਫੋਟੋ ਸੀਗੀ, ਮੇਰੀ ਸੱਸ ਦੀ। ਤੇ ਵੇਲਾ ਚੰਗੇ ਬੰਦੇ ਨੂੰ ਪਤਾ ਨਹੀਂ ਰੱਬ ਕਿਉਂ ਐਡੀ ਛੇਤੀ ਲੈ ਜਾਂਦਾ ਨਾ। ਜਦੋਂ ਮੇਰੇ ਕੋਲ ਸੀਗੀ, ਜਦੋਂ ਇੱਥੇ ਸੀਗੀ, ਅਸੀਂ ਵੇਲਾ ਦੁੱਖ ਸੁੱਖ ਕਰ ਲੈਣਾ, ਮੇਰੇ ਕੋਲੇ ਬਹਿ ਲੈਣੇ ਤੇ ਆ ਕੇ ਬੈਠੀ ਰਹਿਣਾ ਮੇਰੇ ਕੋਲੇ, ਵੀਰਪਾਲ ਆਏਂ ਆਏਂ ਕਰਦੀ ਰਹਿਣਾ, ਮੈਂ ਇਹਦੇ ਕੋਲੇ ਕਰਦੀ ਰਹਿਣਾ। ਵੇਲਾ ਮੇਰੀ ਮਾਂ ਵਰਗੀ ਸੀ, ਸਾਰੇ ਦੁੱਖ ਸੁੱਖ ਮੈਂ ਕਰ ਲੈਣੇ ਇਹਦੇ, ਇਹਨੇ ਮੇਰੇ ਕੋਲ ਕਰ ਲੈਣੇ। ਤੇ ਪਤਾ ਨਹੀਂ ਰੱਬ ਕਾਹਤੋਂ ਐਂ ਕਰਦਾ ਨਾ, ਚੰਗੇ ਬੰਦੇ ਨੂੰ ਕਾਹਤੋਂ ਐਂ ਲੈ ਜਾਂਦਾ ਵਾ।
ਆਪਾਂ ਹੁਣ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ।
ਕੀ ਕਵਾਂ ਮੈਂ, ਅੱਜ ਤਾਂ ਬੜਾ ਮਤਲਬ ਜਦੋਂ ਮੈਂ ਕਮਰੇ 'ਚ ਵੜਦੀ ਨਾ, ਮੰਮੀ ਦੀ ਜਦੋਂ ਫੋਟੋ ਸਾਹਮਣੇ ਮੈਂ ਜਦੋਂ ਦੇਖ ਦੇਖਦੀ ਹਾਂ ਤੇ ਮੈਨੂੰ ਨਾ ਐਂ ਹੋ ਜਾਂਦਾ ਗਾ ਵੀ ਹਾਏ ਮੇਰੇ ਕੋਲੇ ਆ ਕੇ ਬਹਿਣਾ।
ਹਾਂਜੀ, ਆਹ ਦੇਖੋ ਜੀ ਛੱਤਾਂ ਦਾ ਕੀ ਹਾਲ ਆ, ਸਲਾਬ ਦੇ ਨਾਲ ਕਿੰਨਾ ਹੋਇਆ ਪਿਆ, ਸਾਰੇ ਪਾਸੇ ਸਾਡੇ ਹੋਈ ਪਈ ਆ ਸਲਾਬ, ਉਧਰ ਕੰਧਾਂ ਦੇ ਨਾਲ ਨਾਲ ਵੀ ਹੋਈ ਪਈ ਆ ਸਾਰੇ ਪਾਸੇ ਤੇ ਸਾਰੀਆਂ ਕੰਧਾਂ ਦੇ ਨਾਲ ਨਾਲ ਹੋਈ ਵੀ ਆ ਤੇ ਕੰਧਾਂ ਤਾਂ ਸਾਰੀਆਂ ਗਿੱਲੀਆਂ ਹੀ ਆ, ਬੁਰਾ ਹਾਲ ਆ ਕੰਧਾਂ ਦਾ ਤਾਂ ਕੋਈ ਹਾਲ ਨਹੀਂ ਹੈਗਾ।
ਜਦੋਂ ਮੇਰਾ ਆਪਰੇਸ਼ਨ ਹੋਇਆ ਸੀ ਨਾ, ਮੇਰੇ ਕੋਲੇ ਆ ਕੇ ਬੈਠੀ ਰਹਿਣਾ, ਵੀਰਪਾਲ ਤੈਨੂੰ ਕੁਛ ਚਾਹੀਦਾ ਤਾਂ ਨਹੀਂ, ਐਂ ਪੁੱਛਣਾ।
ਤੇ ਬਾਥਰੂਮ ਦਾ ਸਾਡਾ ਦੇਖ ਲਓ ਜੀ, ਦੇਖ ਲਓ ਜੀ ਬਾਥਰੂਮ ਦਾ ਕੀ ਹਾਲ ਆ, ਬੁਰਾ ਹਾਲ ਹੋਇਆ ਪਿਆ ਬਾਥਰੂਮ ਦਾ ਵੀ ਸਾਡੇ ਦਾ। ਦੇਖੋ ਕਿੰਨੀ ਛੱਤ ਤੇ ਵੀ ਸਾਰੇ ਪਾਸੇ ਸਲਾਬ ਚੜੀ ਆ ਸਾਰੀਆਂ ਕੰਧਾਂ ਤੇ। ਆਹ ਦੇਖੋ ਜੀ ਕਿੰਨਾ ਬੁਰਾ ਹਾਲ ਹੋਇਆ ਪਿਆ ਸਾਡੇ ਬਾਥਰੂਮ ਦੇ ਵਿੱਚ ਵੀ ਇਦਾਂ ਹੀ ਆ, ਸਾਰੇ ਪਾਸੇ ਬੁਰਾ ਹਾਲ ਹੋਇਆ ਪਿਆ। ਵਾਹਿਗੁਰੂ ਜੀ ਕਿਰਪਾ ਕਰਨ, ਮੀਂਹ ਨਾ ਪਵੇ, ਧੁੱਪਾਂ ਲੱਗਣ ਲੱਗ ਜਾਣ ਤੇ ਫਿਰ ਸਾਰਾ ਕੁਛ ਹੌਲੀ ਹੌਲੀ ਸੁੱਕੂਗਾ। ਹਾਂਜੀ, ਤੇ ਸਾਡੇ ਪਿੰਡੋਂ ਵੀ ਮਤਲਬ ਗਏ ਆ ਲੈ ਕੇ ਰਾਸ਼ਨ ਪਾਣੀ, ਜਿਵੇਂ ਕਿ ਪੱਠੇ ਲੈ ਕੇ ਗਏ ਆ, ਫੀਡ ਵਗੈਰਾ ਲੈ ਕੇ ਗਏ ਆ ਪਸ਼ੂਆਂ ਵਾਸਤੇ। ਤੇ ਚਲੋ ਮਹਾਰਾਜ ਜੀ ਇਹਨਾਂ ਨੂੰ ਵੀ ਕਮਾਈਆਂ 'ਚ ਵਾਧਾ ਕਰੇ, ਬਰਕਤ ਪਾਵੇ ਹੈ ਨਾ, ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਮੈਂ ਇਹੀ ਇੱਕ ਚੀਜ਼ ਕਹਿੰਦੀ ਕਹਿੰਦੀ ਆਪਾਂ ਸਾਰੇ ਜਾਣੇ, ਜਿਵੇਂ ਆਪਾਂ ਸਾਰੇ ਜਾਣੇ ਰਲ ਮਿਲ ਕੇ ਭੈਣ ਭਰਾ ਸਾਰੇ ਜਾਣੇ ਬੇਨਤੀ ਅਰਦਾਸ ਕਰਾਂਗੇ ਹੈ ਨਾ। ਸਾਰੇ ਜਾਣੇ ਕਰਦੇ ਵੀ ਆ, ਕੋਈ ਇੱਦਾਂ ਦਾ ਹੈ ਨਹੀਂ ਜਿਹੜਾ ਪਾਠ ਨਹੀਂ ਕਰਦਾ ਗਾ, ਸਾਰੇ ਕਰਦੇ ਆ, ਕਿਉਂਕਿ ਔਖੀ ਘੜੀ ਦੇ ਵਿੱਚ ਇੱਕ ਬੰਦੇ ਨੂੰ ਹੌਸਲਾ ਬਹੁਤ ਜ਼ਿਆਦਾ ਵੱਡੀ ਚੀਜ਼ ਹੁੰਦੀ ਆ, ਜਿਹੜਾ ਆਪਾਂ ਇੱਕ ਭੈਣ ਭਰਾ ਨੂੰ ਆਪਾਂ ਹੌਸਲਾ ਦੇਣਾ ਹੁੰਦਾ ਕਿ ਕੋਈ ਗੱਲ ਨਹੀਂ, ਵਾਹਿਗੁਰੂ ਜੀ ਸਭ ਕੁਛ ਠੀਕ ਕਰਨਗੇ, ਮਿਹਰ ਕਰਨਗੇ। ਚਲੋ ਜਿਹੜੇ ਔਖੀ ਘੜੀ ਆਈ ਆ, ਦੁੱਖ ਆਇਆ ਤੇ ਇਹਦੇ 'ਚੋਂ ਬਾਅਦ ਦੇ ਵਿੱਚ ਖੁਸ਼ੀ ਵੀ ਆਊਗੀ, ਪਰਮਾਤਮਾ ਸਭ ਕੁਛ ਠੀਕ ਕਰ ਦੂਗਾ। ਇਹੀ ਆਪਾਂ ਕਹਿ ਸਕਦੇ ਹਾਂ ਕਿ ਵਾਹਿਗੁਰੂ ਜੀ ਤੁਸੀਂ ਸਭ ਕੁਛ ਠੀਕ ਕਰੋ ਤੇ ਪਹਿਲਾਂ ਵਾਂਗੂ ਧੁੱਪਾਂ ਲੱਗਣ ਸਾਰਾ ਕੁਛ ਤੇ ਮੀਂਹ ਨਾ ਪਵੇ। ਬਸ ਇਹੀ ਬੇਨਤੀ ਅਰਦਾਸ ਆ ਵਾਹਿਗੁਰੂ ਦੇ ਅੱਗੇ ਸਾਰੇ ਜਣੇ ਵੀ ਇਹ ਪਰਮਾਤਮਾ ਹੁਣ ਮੀਂਹ ਨਾ ਪਵੇ ਤੇ ਬਸ ਜਿੱਦਾਂ ਪਹਿਲਾਂ ਸੁੱਕ ਪੱਕਾ ਸੀ ਉੱਦਾਂ ਹੋ ਜੇ। ਪਹਿਲਾਂ ਪਾਣੀ ਜਿਨ੍ਹਾਂ ਦੇ ਘਰਾਂ 'ਚ ਵੜਿਆ ਛੇਤੀ ਤੋਂ ਛੇਤੀ ਨਿਕਲੇ ਹੈ ਨਾ। ਤੁਸੀਂ ਤੋਂ ਵਾਹਿਗੁਰੂ ਜੀ ਕਿਰਪਾ ਕਰਨਗੇ ਤਾਂ ਸਭ ਕੁਛ ਠੀਕ ਹੋ ਜਾਊਗਾ। ਤੇ ਇਹੀ ਚੀਜ਼ ਆ ਜਿਹੜੇ ਬੰਦੇ ਮਤਲਬ ਮੂਹਰੇ ਲੱਗ ਕੇ ਕਰਦੇ ਪਏ ਆ ਹੈ ਨਾ, ਕੋਈ ਬੰਦਾ ਇਹ ਚੀਜ਼ ਨਾ ਸੋਚੇ ਕਿ ਹਾਂ ਜੇ ਕੋਈ ਵਾਧੂ ਦਾ ਸਮਾਨ ਆ, ਜਿਵੇਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਆ, ਵੀ ਜਿੱਥੋਂ ਤੱਕ ਜਿੰਨਾ ਵੀ ਪਹੁੰਚਦਾ ਹੈ ਨਾ ਬੰਦੇ ਤੱਕ ਪਹੁੰਚਾਉਣਾ ਚਾਹੀਦਾ ਗਾ। ਜਿਹੜੇ ਵਿਚਾਰੇ ਬੈਠੇ ਆ, ਜਿਨ੍ਹਾਂ ਕੋਲੇ ਦੂਰ ਦੁਰਾਡੇ ਅਗਰ ਕੋਈ ਜਾ ਨਹੀਂ ਸਕਦਾ, ਜਿਹੜੇ ਜਮਾਂ ਖੇਤਾਂ ਦੇ ਵਿੱਚ ਬੈਠੇ ਆ ਨਾ, ਉਹਨਾਂ ਉੱਥੋਂ ਤੱਕ ਵੀ ਬੰਦੇ ਪਹੁੰਚ ਕੇ ਦੇਖ ਲੈ, ਬਹੁਤ ਹਿੰਮਤ ਹੈਗੀ ਆ ਬੰਦੇ ਦੇ ਅੰਦਰ। ਵਿਚਾਰੇ ਜਿਹੜੇ ਕਿਸ਼ਤੀਆਂ 'ਤੇ ਲੈ ਕੇ ਸਮਾਨ ਫੜਾ ਕੇ ਆਉਂਦੇ ਆ, ਬਹੁਤ ਜ਼ਿਆਦਾ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਸਾਰਿਆਂ ਨੂੰ ਖੁਸ਼ੀਆਂ ਵਾਧੂ ਸਾਰੀਆਂ ਢੇਰ ਸਾਰੀਆਂ ਖੁਸ਼ੀਆਂ ਮਿਲੇ, ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ 'ਤੇ।
ਤੇ ਜਿਹੜੀ ਵੀ ਔਖੀ ਘੜੀ ਆਈ ਹੈ, ਇਹ ਮਹਾਰਾਜ ਜੀ ਜਲਦੀ ਤੋਂ ਜਲਦੀ ਸਭ ਕੁਝ ਠੀਕ ਕਰ ਦੇਣ। ਬਸ ਆਪਣੀ ਤਾਂ ਇਹੀ ਬੇਨਤੀ ਅਰਦਾਸ ਆ। ਤੇ ਸਾਰਿਆਂ ਦਾ ਹੀ ਬੁਰਾ ਹਾਲ ਆ। ਚਲੋ ਜੇ ਸਾਡੇ ਮਤਲਬ ਵੀ ਕਹਿੰਦੇ ਵੀ ਇੱਧਰ ਪਾਣੀ ਨਹੀਂ ਆਇਆ, ਚਲੋ ਵਾਹਿਗੁਰੂ ਦੀ ਕਿਰਪਾ, ਪਰ ਵੈਸੇ ਮੀਂਹ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕਿਉਂਕਿ ਸਾਰਿਆਂ ਦੇ ਘਰਾਂ, ਕਈਆਂ ਦੇ ਜਿਵੇਂ ਕੰਧਾਂ ਡਿੱਗੀ ਜਾਂਦੀਆਂ, ਘਰ ਡਿੱਗੀ ਜਾਂਦੇ ਨਾ, ਬਹੁਤ ਬੁਰਾ ਹਾਲ ਆ ਸਾਰੇ ਪਾਸੇ ਹੀ। ਤੇ ਹੁਣ ਤਾਂ ਬਹੁਤ ਜ਼ਿਆਦਾ ਅੱਤ ਹੋਈ ਪਈ ਆ ਵੀ ਕਿ ਪਰਮਾਤਮਾ, ਸਾਰੇ ਜਾਣੇ ਬਹੁਤ ਦੁਖੀ ਆ, ਤੁਸੀਂ ਮਿਹਰ ਕਰੋ, ਕਿਰਪਾ ਕਰੋ ਸਾਰਿਆਂ 'ਤੇ। ਤੇ ਜੀ ਮੈਂ ਬਸ ਇੰਨੀ ਕੁ ਛੋਟੀ ਜਿਹੀ ਵੀਡੀਓ ਬਣਾਈ ਆ, ਤੇ ਜ਼ਰੂਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਜੀ ਹੋਰ ਕੁਛ ਮੈਂ ਕੀ ਕਵਾਂ, ਬਹੁਤ ਜ਼ਿਆਦਾ ਮਤਲਬ ਟੈਨਸ਼ਨ ਦੇ ਵਿੱਚ ਹੀ ਆ ਬਹੁਤ ਜ਼ਿਆਦਾ। ਕੋਈ ਬੰਦੇ ਕੰਮ 'ਤੇ ਨਹੀਂ ਜਾ ਸਕਦੇ ਹੈ ਨਾ, ਅਤੇ ਜਿਹੜੇ ਵਿਚਾਰੇ ਗਰੀਬ ਆ, ਜਿਹੜੇ ਮਸਾਂ ਆਪਦਾ ਕੰਮ ਕਰਕੇ ਆਥਣ ਦਾ ਆਪਦਾ ਢਿੱਡ ਭਰਦੇ ਆ, ਆਪਦੇ ਘਰ ਦੇ ਚੁੱਲ੍ਹੇ ਬਾਲ ਕੇ ਆਪਦਾ ਰੋਟੀ ਪਾਣੀ ਦਾ ਬੰਦੋਬਸਤ ਕਰਦੇ ਵਿਚਾਰੇ, ਉਹਨਾਂ ਦੇ ਲਈ ਵੀ ਬਹੁਤ ਔਖਾ ਵਾ, ਬਹੁਤ ਹੀ ਜ਼ਿਆਦਾ ਔਖਾ। ਬਸ ਕੀ ਕਹਿ ਸਕਦੇ ਹਾਂ ਹੈ ਨਾ, ਵੀ ਪਰਮਾਤਮਾ ਸਭ ਕੁਝ ਜਲਦੀ ਤੋਂ ਜਲਦੀ ਠੀਕ ਕਰ ਦੇਵੇ। ਤੇ ਚਲੋ ਜੀ, ਮੈਂ ਇੰਨਾ ਕੁ ਨਹੀਂ ਕਿ ਮੈਂ ਆਪਣੇ ਵਲੋਗ ਨੂੰ ਐਂਡ ਕਰਦੀ ਹਾਂ, ਬਸ ਇੰਨਾ ਕੁ ਬਣਾਉਂਗੀ, ਜ਼ਿਆਦਾ ਲੰਮਾ ਨਹੀਂ ਕਰਦੀ ਗੀ। ਤੇ ਬਸ ਇਹ ਕੁਝ ਕੁ ਗੱਲਾਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਸਾਂਝੀਆਂ ਕਰਨੀਆਂ ਸੀ। ਤੇ ਜੇ ਤੁਹਾਨੂੰ ਕੋਈ ਮੇਰੀ ਕੋਈ ਗੱਲ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Thank you ਜੀ।